ਜੁਗੋ ਜੁਗ ਅਟਲ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਬੈਠੀ ਸਾਰੀ ਸਾਧ ਸੰਗਤ, ਆਓ ਸਭ ਤੋਂ ਪਹਿਲਾਂ ਰਸਨਾ ਨੂੰ ਕਰੀਏ ਪਵਿੱਤਰ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਔਰ ਮੇਰੇ ਤੋਂ ਪਹਿਲਾਂ ਸਾਡੇ ਮਹਾਂਪੁਰਸ਼ ਜਾਂ ਭਾਈ ਸਾਹਿਬ ਭਾਈ ਵੀਰ ਸੁਖਦੇਵ ਸਿੰਘ ਜੀ ਜੋ ਬੋਲ ਕਰਕੇ ਗਏ ਨੇ, ਔਰ ਮੈਂ ਜ਼ਿਆਦਾ ਕੁਝ ਨਾ ਬੋਲਦਾ ਹੋਇਆ, ਬਸ ਇਹ ਇੱਕ ਜੋ ਦਰਦ ਭਾਈ ਸਾਹਿਬ ਭਾਈ ਸੁਖਦੇਵ ਸਿੰਘ ਜੀ ਨੇ ਸਾਂਝਾ ਕੀਤਾ ਆਪਣੇ ਬੱਚੇ ਨੂੰ ਲੈ ਕੇ, ਤੋ ਮੈਂ ਕੁਝ ਸਾਲਾਂ ਦੇ ਵਿੱਚ ਇਹੋ ਜਿਹਾ ਇੱਕ ਨਹੀਂ, ਅਨੇਕਾਂ ਹੀ ਕੇਸ ਨੇ। ਅਗਰ ਮੈਂ ਇੱਥੇ ਉਹ ਦਰਸਾਵਾਂ ਤੇ ਮੇਰੇ ਖਿਆਲ ਦੇ ਵਿੱਚ ਕੋਈ ਮਾਂ ਦਾ ਇੱਕ ਵੀ ਅੱਖਾਂ ਦੇ ਵਿੱਚੋਂ ਹੰਝੂ ਨਹੀਂ ਜਾਂ ਪਿਓ ਦੇ, ਜਿਹੜੀ ਮਾਂ ਦੀ ਜਾਂ ਪਿਓ ਦੀ ਅੱਖ ਨਮ ਨਹੀਂ ਹੁੰਦੀ। ਜਿਹੋ ਜਿਹੀ ਦਾਸਤਾਂ ਆਪਣੀ ਥੋੜ੍ਹੀ ਜਿਹੀ ਭਾਈ ਸਾਹਿਬ ਭਾਈ ਸੁਖਦੇਵ ਸਿੰਘ ਜੀ ਨੇ ਦੱਸੀ ਹੈ, ਤੇ ਮੈਂ ਸਾਰੇ ਮੇਰੇ ਤੋਂ ਸੀਨੀਅਰ ਬੈਠੇ ਨੇ, ਸਿਆਣੇ ਬੈਠੇ ਨੇ, ਔਰ ਅੱਜ ਤੋਂ ਪਹਿਲਾਂ ਤਾਂ ਦੇਖੋ ਨਸ਼ੇ ਤਾਂ ਬਹੁਤ ਲੰਬੇ ਸਮੇਂ ਤੋਂ ਜੁਗਾਂ ਜੁਗਾਂ ਤੋਂ ਚੱਲਦੇ ਨੇ। ਕੋਈ ਅੱਜ ਤੋਂ ਪਹਿਲਾਂ ਅਫੀਮ ਦਾ ਨਸ਼ਾ ਕਰਦਾ ਸੀ ਜਾਂ ਕੋਈ ਪੋਸਤ ਦਾ ਨਸ਼ਾ ਕਰਦੇ ਸੀ ਸਾਡੇ ਪੰਜਾਬ ਦੇ ਵਿੱਚ, ਦੇਸ਼ ਦੇ ਵਿੱਚ। ਲੇਕਿਨ ਜਦੋਂ ਦਾ ਇਸ ਪੰਜਾਬ ਦੇ ਵਿੱਚ ਖਾਸ ਕਰਕੇ ਮੈਡੀਕਲ ਨਸ਼ਿਆਂ ਨੇ, ਸਿੰਥੈਟਿਕ ਨਸ਼ਿਆਂ ਨੇ ਜਦੋਂ ਦਾ ਪਸਾਰਾ ਕੀਤਾ ਹੈ, ਤਾਂ ਮੈਂ ਇੱਕ ਗੱਲ ਇਹ ਤੁਹਾਡੇ ਸਾਹਮਣੇ ਦੱਸਣੀ ਚਾਹੁੰਦਾ ਹਾਂ ਕਿ ਕੋਈ ਮਾਂ ਜਾਂ ਕੋਈ ਬਾਪ ਆਪਣੇ ਬੱਚਾ ਉਹਨੂੰ ਜਿੰਨਾ ਮਰਜ਼ੀ ਪਰੇਸ਼ਾਨ ਕਰੇ, ਜਿੰਨਾ ਮਰਜ਼ੀ ਦੁਖੀ ਕਰੇ, ਕਿਸੇ ਵੀ ਗੱਲ ਤੋਂ ਪਰੇਸ਼ਾਨ ਕਰੇ, ਲੇਕਿਨ ਕੋਈ ਮਾਂ ਕਦੇ ਵੀ ਕਿੰਨੀ ਵੀ ਦੁਖੀ ਹੋਵੇ, ਉਹ ਆਪਣੇ ਬੱਚੇ ਲਈ ਕਦੇ ਇਹ ਸ਼ਬਦ ਨਹੀਂ ਬੋਲਦੀ ਕਿ ਇਹਦੇ ਨਾਲੋਂ ਤਾਂ ਚੰਗਾ ਹੈ ਕਿ ਰੱਬ ਤੈਨੂੰ ਪਰਦਾ ਹੋ ਜਾਵੇ ਤੈਨੂੰ। ਮੈਂ ਇਹ ਦੁੱਖ ਜਿਹੜੇ ਇਹ ਡੇਲੀ ਮੈਂ 50-50 ਮਾਵਾਂ ਦੇ, 100-100 ਮਾਵਾਂ ਦੇ ਮੈਂ ਡੇਲੀ ਇਹਨਾਂ ਕੰਨਾਂ ਦੇ ਰਾਹੀਂ ਸੁਣਦਾ ਆਇਆ, ਮੈਂ ਤਾਂ ਤੁਹਾਡੇ ਨਾਲ ਸਾਂਝੀ ਕਰ ਰਿਹਾ ਵੀ ਕੋਈ ਵੀ ਮਾਂ, ਕੋਈ ਵੀ ਪਿਓ, ਕਈ ਮਾਂ-ਬਾਪ ਇੰਨੇ ਅੱਕ ਜਾਂਦੇ ਨੇ ਬੱਚਿਆਂ ਤੋਂ, ਇੰਨੇ ਥੱਕ ਜਾਂਦੇ ਨੇ, ਇੰਨੇ ਪਰੇਸ਼ਾਨ ਹੋ ਕੇ, ਔਰ ਜੇ ਕੋਈ ਮਾਂ ਇਹ ਗੱਲ ਕਹੇ ਇਹਦੇ ਨਾਲੋਂ ਤਾਂ ਰੱਬ ਤੈਨੂੰ ਚੱਕ ਹੀ ਲਵੇ, ਕੋਈ ਵੀ ਮਾਂ ਕਿੰਨੀ ਵੀ ਦੁਖੀ ਹੋਵੇ, ਕਦੀ ਵੀ ਉਹ ਭਾਈ ਸਾਹਿਬ ਆਪਣੇ ਬੱਚੇ ਲਈ ਇਹ ਗੱਲ ਨਹੀਂ ਬੋਲ ਸਕਦੀ। ਇਸ ਕਰਕੇ ਇੱਕ ਕੁਝ ਸਾਲ ਪਹਿਲਾਂ ਇੱਕ ਉਪਰਾਲਾ ਕੀਤਾ ਸੀ, ਪਰ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਬੋਲ ਰਿਹਾ ਵੀ ਇਹ ਉਪਰਾਲਾ ਮੇਰਾ ਇੰਨਾ ਕੁ ਕਾਰਗਰ ਸਿੱਧ ਹੋ ਰਿਹਾ ਆ। ਅੱਜ ਆ ਤੁਹਾਡੇ ਤਰਨਤਾਰਨ ਸਾਹਿਬ, ਉੱਥੋਂ ਬਾਬਾ ਅਵਤਾਰ ਸਿੰਘ ਜੀ ਜਥੇਦਾਰ ਸੁਰ ਸਿੰਘ ਵਾਲੇ, ਉਹਨਾਂ ਦੇ ਸੇਵਕ ਨੇ ਵੀ ਅਵਤਾਰ ਸਿੰਘ ਜੀ ਛੀਨਾ, ਉਹ ਸੁਰ ਸਿੰਘ ਦੇ ਵਿੱਚ ਦਫ਼ਤਰ ਚਲਾਉਂਦੇ ਨੇ। ਔਰ ਉੱਥੇ ਜਿਵੇਂ ਅੱਜ ਭਾਈ ਸੁਖਦੇਵ ਸਿੰਘ ਜੀ ਨੇ ਸ਼ੁਰੂਆਤ ਕੀਤੀ ਹੈ, ਅੱਜ ਉੱਥੋਂ 15 ਤੋਂ 20 ਲੋਕ ਬਿਨਾਂ ਕਿਸੇ ਐਡ ਦੇ, ਬਾਬਾ ਜੀ ਡੇਲੀ 15 ਤੋਂ 20 ਲੋਕ ਆਪਣਾ ਪ੍ਰੋਡਕਟ ਲੈ ਕੇ ਜਾ ਰਹੇ ਨੇ।
ਔਰ ਜਿਹੜੀ ਜਾਣਕਾਰੀ ਵਾਸਤੇ ਤੁਸੀਂ ਸਾਂਝੀ ਥੋੜੀ ਜਿਹੀ ਗੱਲ ਕੀਤੀ, ਮੈਂ ਜਾਣਕਾਰੀ ਦੇਣੀ ਚਾਹੁੰਦਾ ਕਿ ਸਾਡਾ ਪ੍ਰੋਡਕਟ ਕੋਈ ਦਵਾਈ ਨਹੀਂ ਹੈ, ਇਹ ਕੋਈ ਮੈਡੀਕਲ ਦਵਾਈ ਨਹੀਂ ਆਪਾਂ ਇਹਨੂੰ ਕਹਿ ਸਕਦੇ। ਇਹ ਇੱਕ ਐਸੀਆਂ ਜੜੀਆਂ ਬੂਟੀਆਂ ਭਸਮਾਂ ਦਾ ਮਿਸ਼ਰਣ ਹੈ, ਇਹਦੇ ਵਿੱਚ ਇੱਕ ਐਸੀ ਫਾਰਮੂਲੇਸ਼ਨ ਹੈ ਵੀ ਹਰ ਇੱਕ ਬੱਚਾ ਜਾਣੇ ਅਣਜਾਣੇ ਜੇਕਰ ਨਸ਼ੇ ਤੇ ਲੱਗ ਜਾਂਦਾ ਹੈ, ਚਲੋ ਇੱਕ ਉਮਰ ਹੁੰਦੀ ਹੈ, ਯਾਰਾਂ ਦੋਸਤਾਂ ਵਿੱਚ ਬੈਠ ਕੇ ਜਾਂ ਸ਼ੌਂਕ ਸ਼ੌਂਕ ਦੇ ਵਿੱਚ ਬੱਚਾ ਲੱਗ ਤਾਂ ਜਾਂਦਾ ਹੈ। ਪਹਿਲਾ ਭਾਈ ਸਾਹਿਬ ਨਸ਼ਾ ਹੈਗਾ ਉਹਦਾ ਸ਼ੌਂਕ ਦਾ, ਸ਼ੌਂਕ ਦੇ ਨਾਲ ਯਾਰਾਂ ਦੋਸਤਾਂ 'ਚ ਬੈਠ ਕੇ ਲੱਗ ਜਾਂਦਾ ਹੈ, ਪਰ ਉਸ ਤੋਂ ਬਾਅਦ ਉਹਦਾ ਜਿਹੜਾ ਨਸ਼ਾ ਹੈ ਉਹ ਸ਼ੌਂਕ ਤੋਂ ਬਾਅਦ ਵਿੱਚ ਮਜਬੂਰੀ ਵਿੱਚ ਬਦਲ ਜਾਂਦਾ ਹੈ। ਔਰ ਜਿਹੜੀ ਉਹਦੀ ਮਜਬੂਰੀ ਆ, ਮਜਬੂਰੀ ਉਹਦੀ ਇੱਕ ਹੀ ਹੈ ਕਿ ਜਦੋਂ ਉਹਨੂੰ ਨਸ਼ੇ ਦੀ ਤੋੜ ਵੱਜਦੀ ਹੈ, ਜਦੋਂ ਉਹਦੇ ਨੱਕ 'ਚੋਂ ਪਾਣੀ ਆਉਂਦਾ ਆ ਜਾਂ ਉਹਦੇ ਅੱਖਾਂ ਵਿੱਚੋਂ ਪਾਣੀ ਆਉਂਦਾ ਹੈ, ਸਰੀਰ ਟੁੱਟਦਾ ਭੱਜਦਾ ਹੈ। ਔਰ ਮੈਡੀਕਲ ਨਸ਼ੇ ਦੀ ਤੋੜ ਭਾਈ ਸਾਹਿਬ ਇਦਾਂ ਦੀ ਹੈ ਕਿ ਜਦੋਂ ਇੱਕ ਮਾਂ ਬੱਚੇ ਨੂੰ ਜਨਮ ਦਿੰਦੀ ਹੈ, ਜਿੱਦਾਂ ਦੀਆਂ ਦਰਦਾਂ ਉਹਨੂੰ ਸਹਿਣ ਕਰਨੀਆਂ ਪੈਂਦੀਆਂ, ਉਹੋ ਜਿਹੀ ਤੋੜ ਤਕਲੀਫ ਇੱਕ ਨਸ਼ਾ ਕਰਨ ਵਾਲੇ ਨੂੰ ਸਹਿਣ ਕਰਨੀ ਪੈਂਦੀ ਹੈ। ਭਾਵ ਕਿ ਉਹ ਇੱਕ ਮਰੀਜ਼ ਬਣ ਜਾਂਦਾ ਨਸ਼ੇ ਦਾ। ਔਰ ਸਾਡਾ ਜਿਹੜਾ ਪ੍ਰੋਡਕਟ ਆ, ਸਾਡਾ ਜਿਹੜਾ ਸਪਲੀਮੈਂਟ ਆ, ਉਹ ਸਿਰਫ ਉਹਦੀ ਨਸ਼ਾ ਛਡਾਉਣ ਦੇ ਵਿੱਚ ਉਹਦੀ ਸਹਾਇਤਾ ਕਰਦਾ ਆ। ਇਹ ਕੋਈ ਇਦਾਂ ਦੀ ਆਪਾਂ ਗਿੱਦੜ ਸਿੰਗੀ ਨਹੀਂ ਕਿਸੇ ਦੇ ਆਪਾਂ ਲਾਤੀ ਤਾਂ ਉਹਨੂੰ ਆਪਾਂ ਨਸ਼ਾ ਮੁਕਤ ਕਰ ਦਿੱਤਾ। ਸਿਰਫ ਉਹਦੀ ਇੱਕ ਮਦਦ ਕਰਦਾ ਨਸ਼ਾ ਛੱਡਣ ਦੇ ਵਿੱਚ, ਜਿਹਦਾ 100% ਮਨ ਹੋਵੇ ਕਿ ਮੈਂ ਜਾਣੇ ਅਣਜਾਣੇ ਲੱਗ ਤੇ ਗਿਆ, ਲੇਕਿਨ ਜੇ ਮੈਨੂੰ ਤੋੜ ਦਾ ਇਲਾਜ ਲੱਭ ਜਵੇ ਤਾਂ ਮੈਂ ਅੱਜ ਹੀ ਨਸ਼ਾ ਮੁਕਤ ਹੋਣਾ ਚਾਹੁੰਦਾ ਆ। ਤੇ ਸਾਡਾ ਜਿਹੜਾ ਸਪਲੀਮੈਂਟ ਆ ਭਾਈ ਸਾਹਿਬ, ਜਿਹੜੀ ਸਾਡੀ ਦਵਾਈ ਆ, ਉਹ ਸਿਰਫ ਬੰਦੇ ਦੀ ਤੋੜ ਨੂੰ ਖਤਮ ਕਰਦੀ ਹੈ। ਔਰ ਸਭ ਤੋਂ ਵੱਡੀ ਗੱਲ ਹੈ ਕਿ ਬੰਦਾ 20-25 ਦਿਨਾਂ ਦੇ ਬਾਅਦ ਆਪਣੀ ਬਾਡੀ ਦਾ ਜਦੋਂ ਡੋਪ ਟੈਸਟ ਕਰਵਾਏਗਾ, ਉਹਦੇ ਬਲੱਡ ਦੇ ਵਿੱਚ ਵੀ ਨਸ਼ੇ ਦੇ ਸੈੱਲ ਨਹੀਂ ਆਉਣਗੇ, ਪੂਰੀ ਬਾਡੀ ਨੂੰ ਡੀਟੌਕਸ ਕਰ ਦੂਗਾ। ਇਸ ਕਰਕੇ ਅੱਜ ਹਜ਼ਾਰਾਂ ਨੌਜਵਾਨ ਇਸ ਤੋਂ ਫਾਇਦਾ ਲੈ ਚੁੱਕੇ ਨੇ, ਪਰ ਸਮੇਂ ਦੇ ਹਿਸਾਬ ਦੇ ਨਾਲ ਆਪਾਂ ਇੱਥੇ ਗੱਲ ਨੂੰ ਸਮਾਪਤੀ ਕਰਦੇ ਹਾਂ। ਬਸ ਆਹ ਜਿਹੜੇ ਬਹੁਤ ਜ਼ਿਆਦਾ ਜਿਹੜੇ ਡੇਂਜਰ ਜ਼ੋਨ ਦੇ ਵਿੱਚ ਏਰੀਏ ਨੇ, ਜਿਵੇਂ ਜੀਰਾ ਸਾਹਿਬ ਦੇ ਨਾਲ ਮੇਰੀ ਗੱਲ ਹੋਈ ਸੀ, ਜਿਹਦੇ ਵਿੱਚ ਜੀਰਾ ਬਹੁਤ ਪਹਿਲੇ ਨੰਬਰ ਤੇ ਕਹਿ ਸਕਦੇ ਹਾਂ ਪੰਜਾਬ ਦੇ ਵਿੱਚ ਖਾਸ ਏਰੀਆ ਚੁਣਿਆ ਗਿਆ ਇਹ, ਜਿੱਥੇ ਸਭ ਤੋਂ ਜ਼ਿਆਦਾ ਇੱਥੇ ਅਟੈਕ ਕੀਤਾ ਜਾਂਦਾ ਮੈਡੀਕਲ ਨਸ਼ਿਆਂ ਦਾ, ਜਿੱਥੋਂ ਸਿੱਖੀ ਦੀ ਗੱਲ ਉੱਠਦੀ ਹੈ, ਜਿੱਥੋਂ ਇਨਕਲਾਬ ਦਾ ਨਾਅਰਾ ਬੁਲੰਦ ਹੁੰਦਾ ਹੈ, ਉਹਨਾਂ ਏਰੀਆ ਦੇ ਵਿੱਚ ਸਭ ਤੋਂ ਜ਼ਿਆਦਾ ਇਹ ਚੀਜ਼ ਨੂੰ ਇਹਦਾ ਘਾਣ ਹੋਇਆ। ਆਪਾਂ ਜੀਰੇ ਏਰੀਏ ਦੀ ਗੱਲ ਕਰ ਸਕਦੇ ਹਾਂ ਜਾਂ ਤਰਨਤਾਰਨ ਸਾਹਿਬ ਦੀ ਗੱਲ ਕਰ ਸਕਦੇ ਹਾਂ, ਜਿੰਨੇ ਵੀ ਸਾਡੇ ਬਾਰਡਰ ਏਰੀਏ ਜਾਂ ਮਾਝਾ ਏਰੀਆ ਖਾਸ ਕਰਕੇ ਪੈਂਦਾ ਆ, ਉੱਥੇ ਮੈਂ ਜ਼ਿਆਦਾ ਬੋਲਣਾ ਨਹੀਂ ਚਾਹੁੰਦਾ ਕਿਉਂਕਿ ਸਾਰੇ ਤੁਸੀਂ ਸਮਝਦਾਰ ਹੋ। ਉੱਥੇ ਸਭ ਤੋਂ ਵੱਧ ਇਹ ਚੀਜ਼ ਦਾ ਅੱਜ ਪਸਾਰਾ ਹੈ ਤੇ ਸਾਨੂੰ ਸਮਝਣ ਦੀ ਲੋੜ ਹੈ, ਕਿਉਂਕਿ ਅੱਜ ਜੇਕਰ ਕੋਈ ਕਹੇ ਕਿ ਮੇਰਾ ਬੱਚਾ ਬਚਿਆ ਹੋਇਆ, ਮੈਂ ਇਹਦੀ ਆਵਾਜ਼ ਕਿਉਂ ਬੁਲੰਦ ਕਰਾਂ, ਪਰ ਜਿਹੜੇ ਸਾਡੇ ਛੋਟੇ-ਛੋਟੇ ਬੱਚੇ ਨੇ, ਉਹਨਾਂ ਨੇ ਨੌਜਵਾਨ ਵੀ ਹੋਣਾ ਕੱਲ ਨੂੰ, ਤੇ ਉਹਨਾਂ ਦੇ ਯਾਰ ਦੋਸਤ ਇਸੇ ਮਹੱਲੇ ਦੇ ਵਿੱਚ ਪੈਦਾ ਹੋਣੇ ਨੇ, ਉਹੀ ਉਹਨਾਂ ਦੇ ਯਾਰ ਦੋਸਤ ਹੋਣਗੇ, ਤਾਂ ਉਹਨਾਂ ਯਾਰਾਂ ਦੋਸਤਾਂ ਦੇ ਨਾਲ ਲੱਗ ਕੇ ਜਿਹੜੇ ਬੱਚੇ ਅੱਜ ਅਸੀਂ ਬਰਬਾਦ ਹੁੰਦੇ ਦੇਖਦੇ ਆ, ਉਹ ਕਿਤੇ ਨਾ ਕਿਤੇ ਸਿਆਣੇ ਕਹਿੰਦੇ ਜੇ ਜਿੱਦਾਂ ਦੀ ਸੰਗਤ ਆਪਾਂ ਕਰਦੇ ਉਹਦਾ ਰੰਗ ਚੜ੍ਹਦਾ ਆ, ਤੇ ਕਿਤੇ ਨਾ ਕਿਤੇ ਸਾਡੇ ਬੱਚੇ ਪੀੜ੍ਹੀ ਦਾ ਬਹੁਤ ਵੱਡਾ ਘਾਣ ਅਸੀਂ ਦੇਖ ਰਹੇ ਆ। ਤਾਂ ਇਸ ਕਰਕੇ ਵੱਧ ਤੋਂ ਵੱਧ ਇਸ ਦਫ਼ਤਰ ਦਾ ਜਾਂ ਇਸ ਮਿਸ਼ਨ ਦਾ, ਮੈਂ ਮਿਸ਼ਨ ਹੀ ਕਹਾਂਗਾ ਕਿ ਆਪਾਂ ਇਹਦਾ ਪ੍ਰਚਾਰ ਤੇ ਪ੍ਰਸਾਰ ਕਰੀਏ। ਅੱਜ ਦੀ ਘੜੀ ਮੈਂ ਕਹਿੰਦਾ ਆਪਾਂ ਜੇਕਰ ਸਲਾਹ ਦੇ ਕੇ, ਜੀਰਾ ਸਾਹਿਬ ਦੇ ਦਫ਼ਤਰ ਦੀ ਸਲਾਹ ਦੇ ਕੇ ਜਾਂ ਇਹਨਾਂ ਦੇ ਕੋਲ ਲਿਆ ਕੇ ਆਪਾਂ ਜੇਕਰ ਇੱਕ ਵੀ ਬੱਚੇ ਨੂੰ ਨਸ਼ਾ ਮੁਕਤ ਕਰਾਤਾ, ਤਾਂ ਮੈਨੂੰ ਲੱਗਦਾ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਚਰਨਾਂ ਵਿੱਚ ਇਸ ਤੋਂ ਵੱਡੀ ਪ੍ਰਵਾਨਗੀ, ਸਮਝ ਲਓ ਅਸੀਂ ਇੱਕ ਅਖੰਡ ਪਾਠ ਸਾਹਿਬ ਕਰਾ ਲਿਆ ਜੇ ਅਸੀਂ ਕਿਸੇ ਦਾ ਨਸ਼ਾ ਮੁਕਤ ਬੱਚਾ ਕਿਸੇ ਦਾ ਕਰਾਤਾ। ਤਾਂ ਮੈਂ ਤੁੱਛ ਬੁੱਧੀ ਦੇ ਨਾਲ ਜੇਕਰ ਕੋਈ ਵੱਧ ਘੱਟ ਸ਼ਬਦ ਕਹਿ ਗਿਆ ਹੋਵਾਂ ਤਾਂ ਉਹਦੇ ਲਈ ਮਾਫੀ ਚਾਹੁੰਦਾ। ਆਪਣਾ।